ਮੈਮਰੀ ਕਾਰਡ ਹੋਵੇ ਜਾਂ ਹੋਵੇ ਫੋਨ ਦੀ ਇੰਟਰਨਲ ਸਟੋਰੇਜ, ਇਹਨਾਂ ਦੋਵੇਂ ਚੀਜ਼ਾਂ ਦੇ ਵਿੱਚੋਂ ਕੋਈ ਵੀ ਚੀਜ਼ ਡਿਲੀਟ ਹੋ ਚੁੱਕੀ ਹੋਵੇ, ਭਾਵੇਂ ਹੋਵੇ ਕਾਲ ਰਿਕਾਰਡਿੰਗ, ਭਾਵੇਂ ਹੋਵੇ ਫੋਟੋਆਂ, ਭਾਵੇਂ ਹੋਵੇ ਵੀਡੀਓ, ਚਾਹੇ ਹੋਵੇ ਤੁਹਾਡੇ ਵਟਸਐਪ ਦਾ ਕੋਈ ਵੀ ਮੈਸੇਜ ਤੇ ਭਾਵੇਂ ਹੋਵੇ ਡਾਕੂਮੈਂਟਸ, ਇਹ ਸਾਰੀ ਚੀਜ਼ਾਂ ਡਿਲੀਟ ਹੋਣ ਤੋਂ ਬਾਅਦ ਦੁਬਾਰੇ ਤੁਹਾਨੂੰ ਪ੍ਰਾਪਤ ਹੋ ਸਕਦੀਆਂ ਨੇ। ਤੇ ਇਹੀ ਤਰੀਕਾ ਮੈਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਿਹਾ, ਲੇਕਿਨ ਪੂਰਾ ਤਰੀਕਾ ਸਿੱਖਣ ਦੇ ਲਈ ਤੁਹਾਨੂੰ ਦੇਖਣੀ ਪਵੇਗੀ ਇਹ ਪੂਰੀ ਵੀਡੀਓ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਪੂਰੀ ਜਾਣਕਾਰੀ ਲੈਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ, ਅਤੇ ਇਸ ਵੀਡੀਓ ਨੂੰ ਸੇਵ ਕਰਕੇ ਵੀ ਜ਼ਰੂਰ ਰੱਖ ਲਿਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਦੇ ਵੀ ਇਸ ਦੀ ਜ਼ਰੂਰਤ ਪੈ ਸਕਦੀ ਹੈ ਅਤੇ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਆਪਣਾ ਮਸਲਾ ਹੱਲ ਕਰ ਸਕਦੇ ਹੋ। ਤਾਂ ਆਓ ਫਿਰ ਹੁਣ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਦੇ ਉੱਪਰ। ਆਪਾਂ ਪਲੇ ਸਟੋਰ ਖੋਲਾਂਗੇ। ਪਲੇ ਸਟੋਰ ਦੇ ਵਿੱਚ ਆਪਾਂ ਡਾਟਾ ਰਿਕਵਰੀ ਸਰਚ ਕਰਾਂਗੇ। ਜਦੋਂ ਆਪਾਂ ਡਾਟਾ ਰਿਕਵਰੀ ਲਿਖ ਕੇ ਸਰਚ ਕਰਦੇ ਹਾਂ ਤਾਂ ਸਾਨੂੰ ਇੱਥੇ ਕਈ ਐਪਲੀਕੇਸ਼ਨਾਂ ਨਜ਼ਰ ਆਉਣ ਲੱਗ ਜਾਂਦੀਆਂ ਨੇ। ਇਹਨਾਂ ਦੇ ਵਿੱਚੋਂ ਆਪਾਂ ਵੱਧ ਰੇਟਿੰਗ ਵਾਲੀ, ਜਿਹਦੇ ਵੱਧ ਸਟਾਰ ਵਾਲੀ ਰੇਟਿੰਗ ਹੈ, ਉਸ ਨੂੰ ਆਪਾਂ ਇੰਸਟਾਲ ਕਰਾਂਗੇ। ਇਸ ਦੇ ਵਿੱਚ ਫਾਈਲ ਰਿਕਵਰੀ ਵੀ ਨਜ਼ਰ ਆ ਰਹੀ ਹੈ, ਡਾਕਟਰ ਫੋਨ ਵੀ ਨਜ਼ਰ ਆ ਰਿਹਾ, ਡਿਸਕ ਡਿਗਰ ਵੀ ਨਜ਼ਰ ਆ ਰਹੀ ਹੈ। ਆਪਾਂ ਫਾਈਲ ਰਿਕਵਰੀ ਨੂੰ ਇੰਸਟਾਲ ਕਰ ਲੈਂਦੇ ਹਾਂ। ਜੇਕਰ ਤੁਸੀਂ ਚਾਹੋ ਤਾਂ ਕਿਸੇ ਹੋਰ ਐਪਲੀਕੇਸ਼ਨ ਨੂੰ ਵੀ ਇੰਸਟਾਲ ਕਰ ਸਕਦੇ ਹੋ। ਫਾਈਲ ਰਿਕਵਰੀ ਨੂੰ ਆਪਾਂ ਇੰਸਟਾਲ ਕਰਨ ਲੱਗੇ ਹਾਂ। ਥੋੜ੍ਹਾ ਜਿਹਾ ਸਮਾਂ ਲੈਣ ਤੋਂ ਬਾਅਦ ਇਹ ਇੰਸਟਾਲ ਹੋ ਜਾਵੇਗੀ। ਫਿਰ ਮੈਂ ਤੁਹਾਨੂੰ ਕਰਕੇ ਦਿਖਾਵਾਂਗਾ ਕਿ ਕਿਸ ਤਰ੍ਹਾਂ ਤੁਸੀਂ ਡਿਲੀਟ ਹੋਈਆਂ ਆਪਣੀ ਫਾਈਲਾਂ ਨੂੰ ਮੁੜ ਕੇ ਰਿਕਵਰ ਕਰਨਾ ਹੈਗਾ। ਇੰਸਟਾਲ ਹੋਣ ਤੋਂ ਬਾਅਦ ਆਪਾਂ ਇਸ ਐਪਲੀਕੇਸ਼ਨ ਨੂੰ ਓਪਨ ਕਰ ਲਵਾਂਗੇ। ਸਕੈਨਿੰਗ ਦੇ ਲਈ ਥੋੜ੍ਹਾ ਜਿਹਾ ਸਮਾਂ ਲਵੇਗੀ ਤੇ ਉਸ ਤੋਂ ਬਾਅਦ ਇਹ ਓਪਨ ਹੋਣ ਦੇ ਲਈ ਪੂਰੀ ਤਰ੍ਹਾਂ ਤਿਆਰ ਹੋ ਜਾਵੇਗੀ। ਓਪਨ ਕਰਨ ਤੋਂ ਬਾਅਦ ਆਪਾਂ ਨੇ ਹੁਣ ਇਸ ਐਪਲੀਕੇਸ਼ਨ ਦੇ ਵਿੱਚ ਲੈਂਗੁਏਜ ਸਿਲੈਕਟ ਕਰ ਲੈਣੀ ਹੈਗੀ। ਇੰਗਲਿਸ਼ ਆਪਾਂ ਲੈਂਗੁਏਜ ਸਿਲੈਕਟ ਕਰ ਲਿੱਤੀ ਹੈਗੀ ਅਤੇ ਉਸ ਤੋਂ ਬਾਅਦ ਇਹ ਐਪਲੀਕੇਸ਼ਨ ਦੱਸ ਰਹੀ ਕਿ ਪੰਜ ਸੌ ਤੋਂ ਵੱਧ ਪ੍ਰਕਾਰ ਦੀਆਂ ਫਾਈਲਾਂ ਨੂੰ ਇਹ ਰਿਕਵਰ ਕਰ ਸਕਦੀ ਹੈ, ਜਿਹੜੀ ਡਿਲੀਟ ਹੋਈ ਹੋਵੇ ਉਹਨਾਂ ਨੂੰ ਇਹ ਸਪੋਰਟ ਕਰਦੀ ਹੈਗੀ ਹੈ। ਤਾਂ ਆਪਾਂ ਅੱਗੇ ਪੜ੍ਹ ਲੈਂਦੇ ਹਾਂ ਹੋਰ ਕੀ ਲਿਖਦੇ। ਕਹਿੰਦੇ ਵਟਸਐਪ ਮੈਸੇਜ ਵੀ ਰਿਕਵਰ ਕੀਤੇ ਜਾ ਸਕਦੇ ਆ, ਕੰਟੈਕਟ ਵੀ ਰਿਕਵਰ ਕੀਤੇ ਜਾ ਸਕਦੇ ਆ। ਸੋ ਆਪਾਂ ਇਸ ਨੂੰ ਸਟਾਰਟ ਕਰਦੇ ਹਾਂ ਅਤੇ ਇਸ ਦੇ ਵਿੱਚ ਜਿਹੜੀ ਆਪਾਂ ਨੂੰ ਪਰਮਿਸ਼ਨਾਂ ਮੰਗੇਗਾ, ਆਪਾਂ ਉਹਨੂੰ ਪਰਮਿਸ਼ਨਾਂ ਦੇ ਦਿੱਤੀਆਂ। ਅਤੇ ਦੇਖੋ ਇੱਥੇ ਕੀ ਨਜ਼ਰ ਆ ਰਿਹਾ, ਫੋਟੋ ਰਿਕਵਰ ਕਰ ਸਕਦੇ ਹਾਂ ਆਪਾਂ, ਮੈਸੇਜ ਰਿਕਵਰ ਕਰ ਸਕਦੇ ਹਾਂ, ਵੀਡੀਓ ਰਿਕਵਰ ਕਰ ਸਕਦੇ ਹਾਂ, ਆਡੀਓ ਰਿਕਵਰ ਕਰ ਸਕਦੇ ਹਾਂ, ਡਾਕੂਮੈਂਟ ਰਿਕਵਰ ਕਰ ਸਕਦੇ ਹਾਂ, ਕੰਟੈਕਟ ਰਿਕਵਰ ਕਰ ਸਕਦੇ ਹਾਂ। ਸੋ ਡਿਲੀਟ ਹੋਣ ਤੋਂ ਬਾਅਦ ਅਸੀਂ ਇਹ ਸਾਰੀ ਚੀਜ਼ਾਂ ਨੂੰ ਦੁਬਾਰੇ ਰਿਕਵਰ ਕਰ ਸਕਦੇ ਹਾਂ। ਮੰਨ ਲਓ ਆਪਾਂ ਆਡੀਓ ਫਾਈਲਾਂ ਰਿਕਵਰ ਕਰਨੀ ਆ, ਆਪਾਂ ਆਡੀਓ ਤੇ ਕਲਿੱਕ ਕਰਦੇ ਹਾਂ ਅਤੇ permission is required to access all file, ਆਪਾਂ ਅਲਾਓ ਕਰ ਦੇਵਾਂਗੇ, ਸਾਰੀ ਫਾਈਲਾਂ ਖੋਲ੍ਹਣ ਦੀ ਇਸ ਨੂੰ ਪਰਮਿਸ਼ਨ ਦੇ ਦੇਵਾਂਗੇ। ਅਤੇ ਉਸ ਤੋਂ ਬਾਅਦ ਇਹ ਪੁੱਛਦਾ ਸਾਰੀ ਫਾਈਲਾਂ ਸਕੈਨ ਕਰਨੀਆਂ ਕਿ ਇਕੱਲੀਆਂ ਡਿਲੀਟ ਫਾਈਲਾਂ ਸਕੈਨ ਕਰਨੀਆਂ। ਸਾਨੂੰ ਡਿਲੀਟ ਫਾਈਲਾਂ ਚਾਹੀਦੀਆਂ, ਆਪਾਂ ਡਿਲੀਟ ਫਾਈਲਾਂ ਨੂੰ ਸਕੈਨ ਕਰਨ ਦੇ ਲਈ ਸਕੈਨ ਡਿਲੀਟ ਫਾਈਲ ਤੇ ਚੱਲਾਂਗੇ ਅਤੇ ਫਿਰ ਇਹ ਪ੍ਰਿਪੇਅਰਿੰਗ ਕਰ ਰਿਹਾ। ਦੇਖੋ ਕਿ ਹੁਣ ਇਹ ਫਾਈਲਾਂ ਜਿਹੜੀ ਡਿਲੀਟ ਹੋ ਚੁੱਕੀਆਂ ਨੇ ਉਹਨਾਂ ਨੂੰ ਹੁਣ ਇਹ ਲੱਭ ਰਿਹਾ ਹੈਗਾ ਅਤੇ ਸਕੈਨ ਕਰਨ ਤੋਂ ਬਾਅਦ ਸਾਰੀ ਡਿਲੀਟ ਫਾਈਲਾਂ ਨੂੰ ਤੁਹਾਡੇ ਸਾਹਮਣੇ ਇਹ ਕੱਢ ਕੇ ਰੱਖ ਦੇਵੇਗਾ। ਇਸ ਤਰ੍ਹਾਂ ਤੁਸੀਂ ਆਪਣੀ ਡਿਲੀਟ ਹੋਈ ਵੀ ਕੋਈ ਵੀ ਫਾਈਲ ਹੋਵੇ, ਵੀਡੀਓ ਹੋਵੇ, ਆਡੀਓ ਹੋਵੇ, ਡਾਕੂਮੈਂਟ ਹੋਵੇ, ਕੰਟੈਕਟ ਹੋਵੇ, ਵਟਸਐਪ ਮੈਸੇਜ ਹੋਣ, ਤੁਸੀਂ ਉਸ ਨੂੰ ਵਾਪਸ ਪ੍ਰਾਪਤ ਕਰ ਸਕਦੇ ਹੋ। ਅਤੇ ਜੇਕਰ ਹਜੇ ਵੀ ਮਸਲਾ ਹੱਲ ਨਾ ਹੋਵੇ ਤਾਂ ਫਿਰ ਤੁਸੀਂ data recovery ਪਲੇ ਸਟੋਰ ਦੇ ਵਿੱਚ ਸਰਚ ਕਰਕੇ ਕਿਸੇ ਹੋਰ ਐਪਲੀਕੇਸ਼ਨ ਨੂੰ ਵੀ ਇੰਸਟਾਲ ਕਰਕੇ ਉਸ ਦੇ ਵਿੱਚ ਵੀ ਟਰਾਈ ਕਰ ਸਕਦੇ ਹੋ।
ਪਰੰਤੂ ਇੱਕ ਗੱਲ ਯਾਦ ਰੱਖਿਓ ਕਿ ਮੈਮਰੀ ਕਾਰਡ ਹੋਵੇ ਭਾਵੇਂ ਹੋਵੇ ਇੰਟਰਨਲ ਸਟੋਰੇਜ, ਕੋਈ ਵੀ ਸਟੋਰੇਜ ਹੋਵੇ, ਉਸ ਨੂੰ ਜੇਕਰ ਰੀਰਾਈਟ ਕਰ ਦਿੱਤਾ ਜਾਵੇ, ਬਾਰ-ਬਾਰ ਫਾਈਲਾਂ ਡਿਲੀਟ ਕਰ ਦਿੱਤੇ ਜਾਣ, ਤਾਂ ਫਿਰ ਪੁਰਾਣੀ ਫਾਈਲਾਂ ਨੂੰ ਰਿਕਵਰ ਕਰਨਾ ਔਖਾ ਹੋ ਜਾਂਦਾ ਹੈ। ਅਤੇ ਇਹ ਵੀ ਗੱਲ ਯਾਦ ਰੱਖਿਓ ਕਿ ਇਹਨਾਂ ਐਪਲੀਕੇਸ਼ਨਾਂ ਦੇ ਵਿੱਚ ਕਈ ਵਾਰੀ ਇਹ ਡਾਟਾ ਰਿਕਵਰ ਕਰਨ ਦੇ ਪੈਸੇ ਵੀ ਮੰਗ ਲੈਂਦੀਆਂ ਨੇ, ਲੇਕਿਨ ਜੇਕਰ ਤੁਸੀਂ ਮੁਫਤ ਵਾਲੀ ਐਕਸੈਸ ਵਰਤਣਾ ਚਾਹੁੰਦੇ ਹੋ ਤਾਂ ਮੁਫਤ ਵਾਲੀ ਐਕਸੈਸ ਵਰਤ ਕੇ ਤੁਸੀਂ ਆਪਣੇ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕਰ ਸਕਦੇ ਹੋ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਜੇਕਰ ਹੁਣ ਤੱਕ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਨਹੀਂ ਕੀਤਾ ਤਾਂ ਇੱਕ ਵਾਰੀ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਫੇਸਬੁੱਕ ਦੇ ਉੱਪਰ ਸਾਨੂੰ ਫੋਲੋ ਅਤੇ YouTube ਦੇ ਉੱਪਰ ਸਾਡਾ ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਦੋਸਤੋ, ਫਿਰ ਕੋਈ ਹੋਰ ਨਵੀਂ ਜਾਣਕਾਰੀ ਲੈ ਕੇ ਮਿਲਾਂਗੇ।